ਜੀ, ਮੇਰਾ ਨਾਮ ਸੁਰਿੰਦਰ ਕੁਮਾਰ, ਮੇਰਾ ਪਿੰਡ ਅਖਵਾੜਾ, ਅਖਵਾੜੇ ਦਾ ਮੈਂ ਰਹਿਣ ਵਾਲਾ। ਨਾਲ ਮੇਰੀ ਜ਼ਮੀਨ ਲੱਗਦੀ ਹੈ ਇੱਥੇ, ਮੇਰਾ ਡੇਰਾ ਪੈਲੀ ਦੇ ਵਿੱਚ।
ਜੀ, ਕੀ ਗੱਲਬਾਤ ਹੋਈ ਰਾਤ ਨੂੰ?
ਗੱਲਬਾਤ ਇਹ ਹੋਈ ਆ ਵੀ ਇੱਥੇ ਮੇਰਾ ਘਰ ਇੱਥੇ 300 ਮੀਟਰ ਆ। ਅਸੀਂ ਤੇ ਇੱਥੇ ਕੋਈ ਆਵਾਜ਼ ਆਉਣ ਤੇ ਬੈਠਾ ਤਾਂ ਕਿਸੇ ਚੀਜ਼ ਦੀ ਆਵਾਜ਼ ਆਉਣ ਡਈ ਆ, ਜਿਸ ਤਰ੍ਹਾਂ ਕੋਈ ਚੀਜ਼ ਚੱਲਦੀ ਪਈ ਹੈ। ਜਦੋਂ ਮੈਂ ਇੱਥੇ ਵੇਖਿਆ ਤੇ ਕੋਈ ਚੀਜ਼ ਮੈਨੂੰ ਲੱਭੀ ਨਹੀਂ। ਇੱਥੇ ਕੋਈ ਚੀਜ਼ ਡਿੱਗੀ ਹੈ, ਜਦੋਂ ਖੜਕ ਦਿੱਤੀ ਆਵਾਜ਼ ਆਈ ਹੈ ਤੇ ਮੈਨੂੰ ਪਤਾ ਲੱਗਾ ਵੀ ਕੋਈ ਚੀਜ਼ ਡਿੱਗੀ ਹੈ। ਜਦੋਂ ਡਿੱਗਣ ਦਾ ਸਾਰ ਦੇਖਿਆ ਤਾਂ ਮੈਨੂੰ ਪਤਾ ਨਹੀਂ ਲੱਗਾ ਵੀ ਕੀ ਚੀਜ਼ ਹੈ, ਹਨੇਰੇ 'ਚ ਨਹੀਂ ਲੱਭਾ। ਮੈਂ ਉੱਠ ਕੇ ਹੱਥ ਧੋਣ ਚਲਾ ਗਿਆ, ਇੱਥੇ ਲਾਗੇ ਮੋਟਰ ਸੀਗਾ। ਜਦੋਂ ਮੈਂ ਉੱਧਰੋਂ ਤੁਰਿਆ ਜਾਣ ਦਾ ਅੱਗੇ ਲਾਈਟ ਜਗਣ ਡਈ ਸੀਗਾ, ਲਾਈਟਾਂ ਉਹਦੀਆਂ ਤਾਰਾਂ ਜਿਹੀਆਂ ਸੀ, ਦੋ ਵਾਇਰ ਜਿਹੀਆਂ ਸੀ। ਉਹਦੇ ਨਾਲ ਦੇਖਿਆ, ਮੈਂ ਆਖਿਆ ਮੋਬਾਈਲ ਵਾ। ਜਦੋਂ ਮੈਂ ਅਗਾੜੀ ਗਿਆ ਤੇ ਅੱਗੇ ਕੋਈ ਸਮਾਨ ਵੱਜਾ ਤੇ ਉਹਦੇ ਨਾਲ ਕੋਈ ਵਾਇਰ ਵੱਜੀ ਦੀ ਸੀ। ਉਹ ਦੇਖਿਆ ਆਣ ਕੇ ਤੇ ਫਿਰ ਮੈਂ ਜਦੋਂ ਵੇਖਿਆ ਤੇ ਮੈਂ ਡਰ ਗਿਆ ਉਹਨਾਂ। ਮੈਂ ਫਿਰ ਬੰਦਿਆਂ ਨੂੰ ਫੋਨ ਕੀਤਾ, ਗੁਰਮੁਖ ਸਿੰਘ ਨੂੰ ਫੋਨ ਕੀਤਾ, ਕਾਬਲ ਸਿੰਘ ਸਰਪੰਚ ਨੂੰ ਫੋਨ ਕੀਤਾ, ਨੀਟੇ ਸਰਪੰਚ ਨੂੰ ਫੋਨ ਕੀਤਾ, ਮੰਗੇ ਭਾਈ, ਇਹਨਾਂ ਦਾ ਮੇਰੇ ਕੋਲ ਨੰਬਰ ਹੈ ਨਹੀਂ ਸੀਗਾ, ਇਹਨਾਂ ਨੂੰ ਮੈਂ ਫੋਨ ਨਹੀਂ ਕੀਤਾ। ਇਹ ਵੀ ਸੁਣ ਕੇ ਇੱਥੇ ਆ ਗਏ। ਕਾਫੀ ਬੰਦੇ ਇੱਥੇ ਸੁਣ ਗਏ, ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ, 200-250 ਬੰਦਾ ਇਕੱਠਾ ਹੋ ਗਿਆ ਇੱਥੇ, ਜੋ ਕਿ ਬੰਦੇ ਮੌਕੇ ਤੇ ਇੱਥੇ ਹੈਗੇ ਸੀਗੇ। BSF ਆ ਗਈ, BSF ਨੂੰ ਫੋਨ ਕੀਤਾ ਸੀ। BSF ਨੇ ਆਣ ਕੇ ਦੇਖਿਆ, ਇੱਥੇ ਮੌਕਾ ਦੇਖਿਆ, ਉਹਨੇ ਦੇਖਿਆ, ਉਹਦੀਆਂ ਫੋਟੋ ਫਾਟੋ ਖਿੱਚੀਆਂ। BSF ਇੱਥੇ ਕਰਨ ਦਾ ਵੀ, ਸਰਚ ਕਰਨ ਦਾ ਵੀ, ਵੇਖਣ ਦਾ ਵੀ ਬੰਦੇ ਕਿੱਥੇ ਆ। ਉਹਨਾਂ 'ਚ ਦੋ ਬੰਦੇ ਪੰਜਾਬ ਪੁਲਿਸ ਦੇ ਆਏ, 112 ਨੰਬਰ ਗੱਡੀ ਆ ਗਈ ਪਹਿਲਾਂ, 112 ਨੰਬਰ ਆਈ ਹੈ, ਮਗਰੇ ਇੱਕ ਗੱਡੀ ਹੋਰ ਆ ਗਈ ਪੁਲਿਸ ਦੀ। ਉਹ 'ਚ ਦੋ ਬੰਦੇ ਆਏ ਆ ਤੇ ਉਹਨਾਂ ਨੇ ਆ ਕੇ ਆਪਣਾ ਜਿਹੜਾ ਸਮਾਨ ਦੇਖਿਆ, ਸਮਾਨ ਉਹਨਾਂ ਨੇ ਕਿਸੇ ਨੂੰ ਪੁੱਛਗਿੱਛ ਨਹੀਂ ਕੀਤੀ, ਉਹਨਾਂ ਸਮਾਨ ਚੁੱਕਿਆ, ਜੇਬ 'ਚ ਪਾਇਆ, ਲੈ ਕੇ ਤੁਰ ਪਏ।
ਕੌਣ ਸੀਗੇ ਉਹ, ਪਤਾ?
ਹਾਂ, ਵਿਜੇ ਦੱਸਦੇ ਆ, ਕੋਈ ASI।
ਤੁਹਾਡੇ ਵੱਲੋਂ ਰੋਸ ਵੀ ਕੀਤਾ ਗਿਆ?
ਹਾਂ, ਬਿਲਕੁਲ, ਬਿਲਕੁਲ, ਇੱਥੇ ਹੋਇਆ, ਆਪਣੇ ਨਾਅਰੇਬਾਜ਼ੀ ਵੀ ਹੋਈ ਇੱਥੇ।
ਕੀ ਕਾਰਨ ਰਿਹਾ?
ਕਾਰਨ ਇਹ ਹੀ ਲੋਕਾਂ ਨੇ ਇਹੀ ਰੋਸ ਸੀ ਉਹਦੇ ਉੱਤੇ ਵੀ ਆਪਣੇ ਇਹਨੇ ਜਦੋਂ ਆਇਆ ਵਾ, ਇਹਨੇ ਸਮਾਨ ਚੁੱਕਿਆ, ਤੋਰੇ ਪੈ ਗਿਆ, ਇਹਨੂੰ ਪੁੱਛਗਿੱਛ ਨਹੀਂ ਕੀਤੀ, ਇਹਨੇ ਇੱਥੇ ਸਰਚ ਨਹੀਂ ਕੀਤੀ, ਇਹਨੂੰ ਕਿਸੇ ਨੂੰ ਪੁੱਛਿਆ ਗਿੱਛਿਆ ਨਹੀਂ। ਇਹ ਗੱਲਬਾਤ ਹੋਈ ਜੀ ਇੱਥੇ। ਇਹ ਡਰੋਨ ਦੇ ਉੱਤੋਂ ਡਿੱਗਿਆ ਜੇ, ਹਾਂ, ਡਰੋਨ ਵੇਖਿਆ ਹੈ ਨਹੀਂ, ਪਰ ਡਿੱਗਦਾ ਦੇਖਿਆ, ਆਵਾਜ਼ ਸੁਣੀ। ਹਾਂ, ਇਹ ਤੋਂ 15 ਦਿਨ ਪਹਿਲਾਂ, ਕੋਈ 8-10 ਦਿਨ ਪਹਿਲੇ ਵੀ ਇੱਥੇ ਇੱਕ ਸਾਡੇ ਇੱਥੇ ਡਿੱਗਿਆ ਸੀਗਾ, ਉਹ ਸਣੇ ਡਰੋਨ ਦੇ ਸੀਗਾ। ਕਰਨਾ ਚਾਹੀਦਾ ਇਹਨਾਂ ਨੂੰ, ਇਹਦੀ ਰੋਕਥਾਮ ਕਰਨੀ ਚਾਹੀਦੀ ਹੈ।
ਮੰਗਾ ਸਰਪੰਚ ਜੀ, ਪਿੰਡ ਮਾਖਨਪੁਰ। ਸਾਡੇ ਇੱਥੇ ਇਹ ਮੁੰਡਾ ਸੁਰਿੰਦਰ ਹੈ, ਇਹ ਆਪਣੇ ਇੱਥੇ ਪੈਲੀ ਚ ਆਇਆ ਦਾ ਸੀ। ਇਹਨੂੰ ਕਿਸੇ ਚੀਜ਼ ਦੀ ਨਾ ਉੱਥੇ ਆਵਾਜ਼ ਆਈ ਤੇ ਇਹਨੇ ਦੇਖਿਆ ਵੀ ਇਹ ਕੋਈ ਆਵਾਜ਼ ਆ। ਜਦੋਂ ਉੱਠ ਕੇ ਦੇਖਿਆ ਨਾ ਤੇ ਕੋਈ ਚੀਜ਼ ਪਈ ਦੀ ਸੀ ਨਾਲ, ਤੇ ਇਹਨੇ ਦੇਖਿਆ ਵੀ ਚਲੋ ਸਮਾਨ ਆ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਜੋ ਵੀ ਹੈ। ਇਹਨਾਂ ਨੇ ਫੋਨ ਕਰਤੇ ਅਲੱਗ-ਅਲੱਗ ਸਰਪੰਚਾਂ ਨੂੰ। ਮੈਨੂੰ ਵੀ ਪਤਾ ਲੱਗਾ, ਮੈਂ ਵੀ ਇੱਥੇ ਆ ਗਿਆ। ਜਦੋਂ ਇੱਥੇ ਆ ਗਿਆ ਤੇ ਲਗਭਗ ਕੋਈ 100 ਬੰਦਾ ਇੱਥੇ ਇਕੱਠਾ ਹੋਇਆ ਦਾ ਸੀ। ਉਹ ਤੋਂ ਬਾਅਦ ਹੁੰਦੇ ਹੁੰਦੇ ਲਗਭਗ 200-250 ਬੰਦਾ ਇਕੱਠਾ ਹੋ ਗਿਆ ਜੀ। ਉਹ ਤੋਂ ਬਾਅਦ ਜਿਸ ਵੇਲੇ ਇੱਥੇ ਨਾ ਬੰਦਿਆਂ ਨੂੰ ਸ਼ੱਕ ਪੈ ਗਿਆ ਵੀ ਹੋ ਸਕਦਾ ਬੰਦੇ ਲਾਗੇ ਸਾਗੇ ਹੋਣ। BSF ਉੱਥੇ, ਸਭ ਤੋਂ ਪਹਿਲਾਂ BSF ਪਹੁੰਚੀ ਹੈ। ਉਹ ਉੱਥੇ ਸਰਚ ਕਰੇ ਕਰਦੀ ਸੀ ਕਮਾਦ ਦੇ ਵਿੱਚ, ਨਾਲ ਸਾਡੇ ਬੰਦੇ ਵੀ ਆਉਣ ਜਾਣ ਡੇ ਸੀ ਉੱਥੇ। ਮੇਰਾ ਖਿਆਲ ਆ ਘੱਟੋ ਘੱਟ ਕੋਈ 100 ਬੰਦੇ ਨੇ ਘੇਰਾ ਪਾਇਆ ਦਾ ਹੈਗਾ ਕਮਾਦ ਨੂੰ। ਉਹ ਤੋਂ ਬਾਅਦ ਇੱਥੇ ਪੁਲਿਸ ਆਈ ਹੈ, ਬਮਿਆਲ ਤੋਂ ਵਿਜੇ ਕਟਾਰੂਚੱਕ ਵੀ ਆਏ ਨੇ। ਉਹਨਾਂ ਨੇ ਆਣ ਕੇ ਦੇਖਿਆ ਕਿ ਸਮਾਨ ਪਿਆ ਦਾ, ਉਹਨਾਂ ਸਮਾਨ ਲਿਆ, ਆਪਣੇ ਬੰਦੇ ਨੂੰ ਕਿਹਾ ਵੀ ਸਮਾਨ ਚੁੱਕੋ, ਆਪਣੇ ਇਹਨੂੰ ਕਾਬੂ ਕਰੋ। ਉਹ ਹਲੇ BSF ਜਿਹੜੀ ਸਰਚ ਕਰੇ ਕਰਦੀ ਸੀ ਸਾਈਡ ਦੇ ਉੱਪਰ।
ਉਹ ਸਮਾਨ ਲੈ ਕੇ ਚੱਲ ਗਏ ਨੇ। ਲੋਕਾਂ ਸਾਡਿਆਂ ਨੇ ਰੋਸ ਕੀਤਾ, ਰੋਸ ਕੀਤਾ ਵੀ ਦੇਖੋ ਇਹ ਜਿਹੜਾ SHO ਸਾਹਿਬ ਨੇ, ਇਹਨਾਂ ਨੇ ਇੱਥੇ ਆਪਣੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਇਹਦੇ ਲਾਗੇ ਖਲਿਆਰ ਦਿੰਦਾ ਰਾਖੀ ਵਾਸਤੇ, ਤੇ ਆਪ ਪਹਿਲਾਂ ਸਰਚ ਹੋਣੀ ਚਾਹੀਦੀ ਸੀ। ਆਪਣੇ ਮੁਲਾਜ਼ਮ ਮਹਿਕਮੇ ਨੂੰ ਫੋਨ ਕਰਦੇ ਵੀ ਆਓ ਇੱਥੇ, ਬੰਦੇ ਕਾਬੂ ਆ ਸਕਦੇ ਸੀਗੇ। ਉਹਨੇ ਸਮਾਨ ਚੁੱਕਿਆ, ਸਮਾਨ ਤੇ ਰਾਖੀ ਕਰਨ ਦੀ ਬਜਾਏ ਤੇ ਵਾਪਸ ਚਲਾ ਗਿਆ। ਜਦੋਂ ਲੋਕਾਂ ਨੇ ਫਿਰ ਇਕੱਠੇ ਹੋ ਕੇ ਇੱਥੇ ਰੋਸ ਕੀਤਾ ਪੁਲਿਸ ਦੇ ਉੱਪਰ ਵੀ ਇਹ ਠੀਕ ਨਹੀਂ ਕੀਤਾ ਯਾਰ, ਅਸੀਂ ਤਾਂ ਇੱਥੇ ਰਾਤ ਖੱਜਲ ਹੋਏ ਕਰਨੇ ਆ, ਇਹ ਚੁੱਪ ਕਰਕੇ ਚੱਲ ਗਿਆ। ਉਹ ਤੋਂ ਬਾਅਦ ਇਹ ਮੁੜ ਕੇ ਆਇਆ, ਉਹ ਤੋਂ ਬਾਅਦ ਮੁੜ ਕੇ ਆਇਆ, ਲੇਕਿਨ ਇਹ ਚਾਹੀਦਾ ਨਹੀਂ, ਉੱਚ ਅਧਿਕਾਰੀਆਂ ਨੂੰ ਹੋਣਾ ਚਾਹੀਦਾ ਵੀ ਇਹ ਸਗੋਂ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ। ਖਾਲੀ ਨਿਹੱਥੇ ਲੋਕ ਅਸੀਂ ਜਿਹੜੇ ਇੱਥੇ ਰਾਤ 10-11 ਵਜੇ ਤੱਕ ਅਸੀਂ ਬੈਠੇ ਰਹੇ ਇੱਥੇ ਜਾਂ ਖਲੋ ਰਹੇ, ਤੇ ਵੀ ਇਹ ਸਮਾਨ ਹੈ ਜੇ ਦੇਸ਼ ਦੇ ਵਿਰੁੱਧ ਗਲਤ ਗਤੀਵਿਧੀਆਂ ਜਿਹੜੀਆਂ ਨੇ, ਸਾਨੂੰ BDC member ਬਣਾਇਆ ਤਾਂ ਅਸੀਂ ਨਾਲ ਲੋਕਾਂ ਨੂੰ ਹੋਰ ਵੀ ਬਣਾਉਣਾ ਚਾਹੁੰਦੇ ਹਾਂ। ਇਹ ਮੁੰਡੇ ਦੇ ਇੱਕ ਫੜਿਆ ਸਮਾਨ, ਇਹਨੂੰ ਕੁਝ ਸਰਕਾਰ ਵੱਲੋਂ ਫਾਇਦਾ ਹੋਣਾ ਚਾਹੀਦਾ ਜਾਂ ਤੇ ਕਿ ਬੱਚੇ ਨੂੰ ਭਰਤੀ ਹੋਣੇ ਚਾਹੀਦਾ। ਇਸ ਤੋਂ ਬਾਅਦ ਪਹਿਲਾਂ ਮੁੰਡਾ ਸਾਡਾ ਜਿਹੜਾ ਜਿਹਨਾਂ ਅੱਧਾ ਹਫ਼ਤੇ ਪਹਿਲਾਂ ਇੱਕ ਕਾਰਵਾਈ ਹੋਈ ਆ, ਉਹ ਮੁੰਡਾ ਇੱਥੇ ਕ੍ਰੈਸ਼ਰ ਤੇ ਲੱਗਾ ਦਾ, ਉਹਨੂੰ ਵੀ ਅਜੇ ਤੱਕ ਕੁਛ ਨਹੀਂ ਮਿਲਿਆ, ਨਾ ਕਿਸੇ ਨੇ ਉਹਨੂੰ ਸ਼ਾਬਾਸ਼ ਦਿੱਤੀ ਹੈ, ਨਾ ਕੋਈ ਗੱਲ ਹੋਈ ਹੈ, ਨਾ ਕੋਈ ਬਾਤ ਹੋਈ ਹੈ। ਮੈਂ ਤਾਂ ਚਾਹੁੰਦਾ ਵੀ ਇਹ ਪੰਜਾਬ ਪੁਲਿਸ ਦੀ ਬਹੁਤ ਹੀ ਲਾਪਰਵਾਹੀ ਹੈ। ਕਿਉਂ ਮਗਰੋਂ ਲੋਕਾਂ ਰੌਲਾ ਪਾਇਆ, ਨਾਅਰੇਬਾਜ਼ੀ ਕੀਤੀ, ਉਹ ਤੋਂ ਬਾਅਦ ਮੁੜ ਕੇ ਆਇਆ ਵਿਜੇ ਕਟਾਰੂ ਚੱਕ ਤੇ ਫਿਰ ਕਹਿੰਦਾ, "ਨਹੀਂ ਬ੍ਰਦਰ, ਇਹ ਨਹੀਂ ਯਾਰ, ਇੱਦਾਂ ਨਹੀਂ ਅਸੀਂ ਕਰਨ ਦੇ ਸਰਚ।" ਉਹ ਤੋਂ ਬਾਅਦ ਸਰ, ਘੰਟੇ ਤੋਂ ਬਾਅਦ ਸਰਚ ਕਰਨ ਦਾ ਕੀ ਫਾਇਦਾ ਜਦੋਂ ਸਮਾਨ ਚੁੱਕ ਕੇ ਲੈ ਗਏ ਲੋਕ, ਵਿੱਚੋਂ ਖਿੱਦਰ ਵੰਡ ਕੇ ਬੰਦੇ ਨਿਕਲ ਗਏ, ਇੱਦਾਂ ਥੋੜ੍ਹਾ ਹੋ ਸਕਦਾ। ਪੰਜਾਬ ਪੁਲਿਸ ਨੂੰ ਚਾਹੀਦਾ
ਕਹਿ ਸਕਦੇ ਹਾਂ ਜੇ ਸਮੇਂ ਸਿਰ ਇਹਨੂੰ ਸਰਚ ਕੀਤਾ ਜਾਂਦਾ, ਹੋ ਸਕਦਾ
ਬੰਦੇ ਕਾਬੂ ਆ ਸਕਦੇ ਸੀਗੇ। ਇਹ ਸਿਰਫ ਪੁਲਿਸ ਦੀ ਨਲਾਇਕੀ ਕਰਕੇ ਨਹੀਂ ਕਾਬੂ ਆਏ ਹੈਗੇ। ਤੇ ਮੈਂ ਤਾਂ ਲਾਪਰਵਾਹੀ ਕਹਾਂਗਾ ਇਹਨੂੰ।
ਦੇਖੋ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ ਤੇ ਮੈਂ ਕਿਸਾਨ ਜਥੇਬੰਦੀ ਦਾ ਆਗੂ ਹਾਂ। ਰਾਤ ਤਕਰੀਬਨ ਕੋਈ 6:30 ਵਜੇ ਦੀ ਗੱਲ ਹੈ ਜੀ। ਮੈਨੂੰ ਇਹ ਸੁਰਿੰਦਰ ਕੁਮਾਰ ਦਾ ਫੋਨ ਆਇਆ ਜੀ, ਕਹਿੰਦਾ ਵੀ ਇੱਥੇ ਨਾ ਕ੍ਰੈਸ਼ਰਾਂ ਕੋਲੇ ਨਾ ਡਰੋਨ ਡਿੱਗਿਆ। ਤੇ ਮੈਂ ਤੁਰੰਤ ਪੁਲਿਸ ਨੂੰ ਫੋਨ ਕਰਤਾ। ਪੁਲਿਸ ਨੂੰ ਫੋਨ ਕਰਕੇ ਹੋਰ ਸੱਜਣਾ ਮਿੱਤਰਾਂ ਨੂੰ ਫੋਨ ਕੀਤੇ ਆ, ਤੁਰੰਤ ਇੱਥੇ ਆ ਗਿਆ ਵਾਂ। ਇੱਥੇ ਆਇਆ ਵਾਂ ਤੇ ਆ ਕੇ ਅੱਗੇ ਆਏ ਇਹਨਾਂ ਨਾਲ, ਚਲੋ ਇਹਨਾਂ ਦੇ ਹੋਰ ਵੀ ਬੰਦੇ ਕਾਫੀ ਆਏ ਆ। ਆ ਕੇ ਮੁੜ ਕੇ ਥੋੜ੍ਹੀ ਦੇਰ ਬਾਅਦ BSF ਆ ਗਈ ਹੈ ਤੇ 112 ਨੰਬਰ ਗੱਡੀ ਵੀ ਇਹਨਾਂ ਦੀ ਆ ਗਈ ਹੈ। ਉਹਦੇ ਬਾਅਦ ਵਿੱਚ ਇਹਨਾਂ ਨੇ ਸੁਰਿੰਦਰ ਕੁਮਾਰ ਹੋਣਾਂ ਵੇਖਿਆ ਵੀ ਬੰਦੇ ਕਹਿੰਦੇ ਵੀ ਗੰਨੇ ਵਿੱਚ ਵੜ ਗਏ ਆ। ਦੇਖਿਆ ਗੰਨੇ 'ਚ ਕੁਝ ਬੰਦਿਆਂ, ਕਾਫੀ ਦੁਨੀਆ ਇਕੱਠੀ ਹੋ ਗਈ ਹੈ, ਕੁਝ ਬੰਦਿਆਂ ਨੇ ਗੰਨੇ ਨੂੰ ਵੀ ਘੇਰਾ ਪਾਇਆ ਵੀ ਬੰਦੇ ਫੜ ਲੈਣੇ ਆ। ਉਹਦੇ ਬਾਅਦ 'ਚ ਥੋੜ੍ਹੀ ਦੇਰ ਬਾਅਦ 'ਚ ਬਮਿਆਲ ਚੌਂਕੀ ਦਾ ਇੰਚਾਰਜ ਆਇਆ। ਉਹਨੇ ਆਂਦੇ ਆਇਆ, ਉਹਨੇ ਵੇਖ ਕੇ ਆਂਦੇ ਉਹਨੇ ਜੋ ਜਿਹੜਾ ਪੈਕਟ ਸੀ ਚੁੱਕਿਆ, ਜੇਬ 'ਚ ਪਾਇਆ ਤੇ ਚਲਾ ਗਿਆ। ਉਹਨੇ ਕਿਸੇ ਬੰਦੇ ਨੂੰ ਨਹੀਂ ਪੁੱਛਿਆ ਵੀ ਤੁਸੀਂ ਆਏ ਹੋ, ਕੀ ਹੋਇਆ, ਕਿੱਦਾਂ ਫੜਿਆ, ਕੀ ਕੁਛ ਹੋਇਆ, ਕੋਈ ਬੰਦੇ ਤੁਸੀਂ ਦੇਖਿਆ ਨਹੀਂ ਵੇਖੇ, ਤੁਰੰਤ ਉਹ ਚਲਾ ਗਿਆ। ਜੇ ਪੁਲਿਸ ਚਾਹੁੰਦੀ, ਜੇ ਪੁਲਿਸ ਟਾਈਮ ਦੀ ਪਹੁੰਚਦੀ, ਉਹ ਬੰਦੇ ਫੜੇ ਜਾ ਸਕਦੇ ਸੀ। ਪਰ ਇਹਦੇ ਵਿੱਚ ਅਸੀਂ ਪੁਲਿਸ ਦੀ ਸਮਝਦੇ ਹਾਂ ਕਿ ਪੁਲਿਸ ਨੇ ਕਿਤੇ ਨਾ ਕਿਤੇ ਜਿਹਦੇ ਵਿੱਚ ਢਿੱਲ ਮੱਠ ਵਾ ਪੁਲਿਸ ਦੀ, ਪੁਲਿਸ ਨੇ ਨਹੀਂ ਗੇ ਬੰਦੇ ਫੜੇ, ਪੁਲਿਸ ਨੇ ਸਰਚ ਨਹੀਂ ਕੀਤਾ ਜੀ। ਉਸ ਟਾਈਮ BSF ਵੀ ਹੈਗੀ ਸੀ, 112 ਨੰਬਰ ਗੱਡੀ ਦੇ ਵਾਲੇ ਬੰਦੇ ਵੀ ਤਿੰਨ ਚਾਰ ਹੈਗੇ ਸੀਗੇ, ਇਹ ਵੀ ਤਿੰਨ ਚਾਰ ਬੰਦੇ ਆਏ ਸੀ। ਉਸ ਟਾਈਮ ਇਹ ਫੜ ਸਕਦੇ ਸੀ।
ਪਹਿਲਾਂ BSF?
ਪਹਿਲਾਂ BSF, ਤੁਰੰਤ ਨਾਲ ਹੀ ਜਿਹੜੀ ਆ ਉਹ ਜਿਹੜੀ 112 ਨੰਬਰ ਗੱਡੀ ਆ, ਉਹ ਵੀ ਲਗਭਗ ਬਰਾਬਰ ਹੀ।